ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਅੱਜ ਗੁਰਦੁਆਰਾ ਹਰਿਆਣਾ ਸਾਹਿਬ ਜਿਹੜਾ ਉਹ ਚੱਲ ਰਿਹਾ ਤੇ ਜਿਹਦੇ ਤਹਿਤ ਇਸ ਸਥਾਨ ਦੇ ਉੱਤੇ, ਕਿਉਂਕਿ ਗੁਰਮਤਿ ਵਿਦਿਆਲੇ ਦੀ ਬੜੀ ਮੰਗ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਜਿਨ੍ਹਾਂ ਦੀ ਪਵਿੱਤਰ ਯਾਦ ਦੇ ਵਿੱਚ ਇਹ ਬਾਬਾ ਦੀਪ ਸਿੰਘ ਗੁਰਮਤਿ ਵਿਦਿਆਲਾ ਜਿਹੜਾ ਇਹਦਾ ਅੱਜ ਨੀਂਹ ਪੱਥਰ ਰੱਖਿਆ ਗਿਆ।
ਇੱਕ ਮਿੰਟ ਪਿੰਟੂ ਯਾਰ, ਇੱਕ ਕਰ। ਹੱਥ ਫਿਰ ਮੈਂ ਕਿੱਧਰ ਜਾਊਂਗਾ? ਜੇ ਤੈਂ ਬਾਈਟ ਕਰਨੀ, ਮੈਂ ਵੀ ਕਰ ਦੂੰਗਾ।
ਇਹ ਜਿਹੜੀ ਕਾਰ ਸੇਵਾ ਇਸ ਵਿਦਿਆਲੇ ਦੀ, ਇਹ ਸਾਡੀ ਬਹੁਤ ਸਤਿਕਾਰ ਜਥੇਬੰਦੀ ਦਿੱਲੀ ਵਾਲੇ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੂੰ ਇਹ ਕਾਰ ਸੇਵਾ ਦਿੱਤੀ ਗਈ ਆ। ਤੇ ਬਾਬਾ ਜੀ ਨੂੰ ਬੇਨਤੀ ਵੀ ਕਰਦਾ ਤੇ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਤਨ ਮਨ ਧਨ ਨਾਲ ਸੇਵਾ ਕਰਕੇ ਇਹ ਗੁਰਮਤਿ ਵਿਦਿਆਲਾ ਸਮੇਂ ਅਨੁਸਾਰ ਛੇਤੀ ਬਣਾਈਏ ਤਾਂ ਕਿ ਆਉਂਦੇ ਸਾਲ ਤੋਂ ਇੱਥੇ ਗੁਰਮਤਿ ਦੀਆਂ ਜਿਹੜੀਆਂ ਉਹ ਕਲਾਸਾਂ ਵੀ ਸ਼ੁਰੂ ਹੋ ਜਾਣ। ਤੇ ਸੰਗਤ ਨੂੰ ਬੇਨਤੀ ਕਰਦਾ ਕਿ ਅਕਤੂਬਰ ਦੇ ਆਪਣੇ ਲਾਸਟ ਵੀਕ ਦੇ ਵਿੱਚ ਇਸ ਤੁਹਾਡੇ ਸੰਗਰੂਰ ਦੀ ਧਰਤੀ ਤੇ ਉਹ ਮਹਾਨ ਨਗਰ ਕੀਰਤਨ ਵੀ ਆਉਣਾ, ਜਿਹੜਾ ਮਗਨ ਮਹਾਨ ਨਗਰ ਕੀਰਤਨ ਧੋਬੜੀ ਸਾਹਿਬ ਤੋਂ ਆਰੰਭ ਕੀਤਾ ਸੀ, ਜਿਹੜਾ ਉਨੱਤੀ ਸਟੇਟਾਂ 'ਚ ਹੋ ਕੇ ਉਹ ਆਉਣਾ। ਤੇ ਮੈਨੂੰ ਇਸ ਗੱਲ ਦਾ ਵੀ ਤੇ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਇਸ ਗੱਲ ਦਾ ਮੈਂ ਸਿਹਰਾ ਵੀ ਦਿੰਦਾ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਉਨੱਤੀ ਸਟੇਟਾਂ ਦੇ ਵਿੱਚ ਹੀ ਬਹੁਤ ਵੱਡਾ ਗੁਰੂ ਕੇ ਸਿੱਖਾਂ ਨੇ ਤੇ ਦੂਸਰਿਆਂ ਫਿਰਕਿਆਂ ਨੇ, ਜਿਹਦੇ ਵਿੱਚ ਹਿੰਦੂ ਧਰਮ ਉਹ ਸਾਰਿਆਂ ਤੋਂ ਮੋਹਰੇ ਹੋ ਹੋ ਕੇ ਜਿਹੜਾ ਸਾਡਾ ਮੁੱਖ ਆਦੇਸ਼ ਸੀ ਕਿ ਦੂਸਰੇ ਵੱਧ ਮਨਾਉਣ, ਤੇ ਉਹ ਗੁਰਮਤਿ ਦੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਆ। ਤੇ ਜਦੋਂ ਇਹ ਪੰਜਾਬ 'ਚ ਇੱਧਰ ਐਂਟਰ ਹੋਣਾ ਨਾਨਕਿਆਣਾ ਗੁਰਦੁਆਰਾ ਸਾਹਿਬ ਵਾਲੇ ਪਾਸਿਓਂ, ਤੇ ਲਗਭਗ ਅਠਾਈ ਉਨੱਤੀ ਦਿਨ ਦਾ ਨਗਰ ਕੀਰਤਨ ਪੰਜਾਬ 'ਚ ਵੀ ਹੋਊਗਾ। ਤੇ ਸਾਰਿਆਂ ਨੂੰ ਬੇਨਤੀ ਨਿਮਰਤਾ ਸਹਿਤ ਕਰਦਾ ਕਿ ਵੱਧ ਤੋਂ ਵੱਧ ਯੋਗਦਾਨ ਪਾਈਏ। ਆਹ ਜਿਹੜਾ ਵਿਦਿਆਲਾ ਸ਼ੁਰੂ ਕੀਤਾ, ਇਹ ਛੇਤੀ ਗੁਰੂ ਸਾਹਿਬ ਜੀ ਸੰਪੂਰਨ ਕਰਵਾ ਲੈਣ ਤਾਂ ਕਿ ਬੱਚੇ ਜਿਹੜੇ ਆ ਉਹ ਗੁਰਮਤਿ ਦੀ ਇਸ ਮਿਸ਼ਨ ਦੇ ਵਿੱਚੋਂ ਤਿਆਰ ਬਰ ਤਿਆਰ ਹੋ ਕੇ ਗੁਰਮਤਿ ਨੂੰ ਅਪਣਾਏ, ਗੁਰੂ ਘਰ ਦੀਆਂ ਸੇਵਾਵਾਂ ਵੀ ਨਿਭਾਉਣ। ਸਿੱਖ ਕੌਮ ਦੇਖੋ, ਜੇ ਇੱਕੋ ਹੀ ਕੰਮ ਆਪਾਂ ਕਰ ਲਈਏ ਕਿ ਸਤਿਗੁਰੂ ਜੀ ਦੀ ਗੁਰਬਾਣੀ ਨੂੰ ਸੱਤ ਸੱਤ ਕਰ ਜਾਣੋ ਗੁਰਸਿੱਖੋ, ਜੇ ਆਪਾਂ ਗੁਰਬਾਣੀ ਨੂੰ ਸਮਰਪਿਤ ਹੋ ਜਾਈਏ ਫਿਰ ਨਾ ਕੋਈ ਝਗੜੇ ਰਹਿੰਦੇ, ਨਾ ਕੋਈ ਝਮੇਲੇ ਰਹਿੰਦੇ ਆ, ਤੇ ਗੁਰੂ ਸਾਹਿਬ ਸਾਰਿਆਂ ਨੂੰ ਬੁੱਕਲ ਵਿੱਚ ਲੈ ਲੈਂਦੇ। ਮੈਂ ਤਾਂ ਇੱਕੋ ਬੇਨਤੀ ਕਰੂੰਗਾ ਕਿ ਅੰਮ੍ਰਿਤਧਾਰੀ ਹੋਈਏ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨਾਲ ਜੁੜੀਏ। ਉਹ ਜੁੜਨਾ ਕੀ ਆ ਕਿ ਗੁਰੂ ਕੀ ਬਾਣੀ ਨੂੰ ਪੜ੍ਹਨਾ ਵੀ ਆ, ਵਿਚਾਰਨਾ ਵੀ ਆ, ਤੇ ਉਹਦੇ ਅਨੁਸਾਰ ਆਪਣਾ ਜ਼ਿੰਦਗੀ ਦਾ ਜਿਹੜਾ ਜੀਵਨ ਉਹ ਜਿਉਣਾ ਵੀ।
ਸ਼੍ਰੋਮਣੀ ਕਮੇਟੀ ਦਾ ਬਹੁਤ ਵੱਡਾ ਬਜਟ ਹੈ ਜੀ, ਹੜ੍ਹ ਪੀੜਤਾਂ ਨੂੰ ਕੀ ਭੇਜਿਆ ਗਿਆ?
ਕੋਈ ਕੋਈ ਵੱਡਾ ਬਜਟ ਨਹੀਂਗਾ। ਪਹਿਲਾਂ ਮੈਂ ਤੁਹਾਨੂੰ ਕਰਦੇ ਹਾਂ ਜ਼ੀਰੋ ਪੁਆਇੰਟ ਨੌਂ ਪਰਸੈਂਟ ਪੰਜਾਬ ਦੇ ਬਜਟ ਜਿਹੜਾ ਹੜ੍ਹ ਹੜ੍ਹ ਪੀੜਤਾਂ ਲਈ ਅਸੀਂ ਵੀਹ ਕਰੋੜ ਰੁਪਏ ਰੱਖੇ ਆ, ਰੋਜ਼ ਅਸੀਂ ਇਮਦਾਦ ਦੇ ਰਹੇ ਹਾਂ।
ਹੜ੍ਹ ਪੀੜਤਾਂ ਦੀ ਐਸਜੀਪੀਸੀ ਵੱਲੋਂ ਕੀ?